ਹਾਂਜੀ ਮਿੱਤਰੋ, ਕੀ ਹਾਲ ਨੇ? ਹੋਪ ਸਾਰੇ ਵਧੀਆ ਹੋਵੋਗੇ। ਨਾ ਮੇਰੇ ਯਾਰਾਂ ਦੋਸਤਾਂ ਦਾ ਹੁੰਦਾ ਕਈ ਵਾਰੀ ਵੀ ਮੰਡੇਰ ਸਾਹਿਬ ਜਹਾਜ਼ ਤੇ ਕੋਈ ਕੰਮ ਕੁੰਮ ਵੀ ਹੁੰਦਾ ਕਿ ਨਹੀਂ, ਤਾਂ ਤੁਹਾਨੂੰ ਕੰਮ ਵੀ ਦਿਖਾਉਂਦੇ ਆ ਇਸ ਵਾਰ। ਸੋ ਅੱਜ ਤੁਹਾਨੂੰ ਦਿਖਾਉਣਾ ਮੈਂ ਵੀ ਆਪਣੇ ਜਿਹੜੇ ਕਾਰਗੋ ਹੋਲਡ ਆ, ਉਹਦੇ 'ਚ ਹਵਾ ਕਿਵੇਂ ਜਾਂਦੀ ਆ, ਜੇ ਅੱਗ ਲੱਗ ਜਾਵੇ ਤਾਂ ਉਹਨੂੰ ਬੰਦ ਕਿਵੇਂ ਕਰਦੇ ਨੇ ਵੈਂਟਾਂ ਨੂੰ। ਜਿਵੇਂ ਆਪਣੇ ਘਰਾਂ 'ਚ ਚਿਮਨੀਆਂ ਲੱਗੀਆਂ ਹੁੰਦੀਆਂ, ਉਵੇਂ ਇੱਥੇ ਹੁੰਦਾ ਸੀਨ। ਸੋ ਸਾਰਾ ਪਹਿਲਾਂ ਤੁਹਾਨੂੰ ਉਹ ਦਿਖਾਉਂਦੇ ਆ, ਬਣੇ ਰਹੋ ਵੀਡੀਓ ਨਾਲ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਆਹ ਆਪਣੇ ਬਾਹਰ ਫਲੈਪ ਲੱਗੇ ਆ, ਇਹ ਫਲੈਪ ਖੋਲ ਦਿੰਨੇ ਆ, ਹੁਣ ਬੰਦ ਆ। ਜਦੋਂ ਆਪਾਂ ਨੂੰ ਅੰਦਰ ਆਪਾਂ ਏਅਰ ਪਾਸ ਕਰਨੀ ਆ ਜਾਂ ਆਪਣੇ ਮਕੈਨੀਕਲ ਵੈਂਟ ਚੱਲਦੇ ਆ ਤਾਂ ਆਪਾਂ ਖੋਲਦੇ ਆ ਇਹ। ਸੋ ਪਹਿਲਾਂ ਤਾਂ ਤੁਹਾਨੂੰ ਮੈਂ ਦਿਖਾਣਾ ਆਹ ਇਹ ਜਿਹੜੇ ਆਹ ਇਹ ਨੈਚੁਰਲ ਵੈਂਟ ਆ, ਇਹਨਾਂ ਨੂੰ ਨੈਚੁਰਲ ਵੈਂਟ ਕਹਿ ਦਿੰਦੇ ਆ। ਇਹ ਓਪਨ ਆ, ਹਮੇਸ਼ਾ ਓਪਨ ਰਹਿੰਦੇ ਆ, ਇਹ ਹਵਾ ਪਾਸ ਹੁੰਦੀ ਆ, ਜਿਵੇਂ ਆਪਣੇ ਘਰਾਂ 'ਚ ਚਿਮਨੀਆਂ ਲੱਗੀਆਂ ਹੁੰਦੀਆਂ ਉਵੇਂ ਹਵਾ ਪਾਸ ਹੁੰਦੀ ਹੈ ਇਹਦੇ ਨਾਲ। ਇਹਦੇ ਨਾਲ ਹੀ ਹੁੰਦਾ ਨੈਚੁਰਲ ਵੈਂਟ ਦੇ ਨਾਲ ਹੀ ਹੁੰਦਾ ਆਪਣੇ ਮਕੈਨੀਕਲ ਵੈਂਟ। ਮਕੈਨੀਕਲ ਵੈਂਟ 'ਚ ਮੋਟਰਾਂ ਲੱਗੀਆਂ ਬਹੁਤ ਬੜੀਆਂ ਅੰਦਰ ਅੰਦਰਲੇ ਪਾਸੇ। ਆਹ ਜਿਹੜਾ ਲੈਡਰ ਤੁਸੀਂ ਦੇਖ ਰਹੇ ਹੋ, ਉੱਪਰ ਚੜ੍ਹਨਾ ਆਪਾਂ, ਉਹਦੇ ਅੰਦਰ ਜਾਣਾ, ਉੱਥੇ ਵੈਂਟ ਲੱਗੇ ਨੇ। ਸੋ ਉਹ ਵੈਂਟ ਅੰਦਰ ਜਾਂਦੇ ਨੇ, ਅੰਦਰ ਥੱਲੇ ਮੋਟਰਾਂ ਲੱਗੀਆਂ, ਤਾਂ ਮੋਟਰਾਂ ਚੱਲਦੀਆਂ ਤਾਂ ਹਵਾ ਬਾਹਰ ਨਿਕਲਦੀ ਆ। ਸੋ ਤੁਹਾਨੂੰ ਪੂਰਾ ਓਵਰਆਲ ਦਿਖਾਉਂਦੇ ਆ ਮਕੈਨੀਕਲ ਵੈਂਟ ਦਾ ਵੀ ਕਿਵੇਂ ਮਕੈਨੀਕਲ ਵੈਂਟਾਂ ਦੀ ਸਰਵਿਸ ਕਰਦੇ ਆ, ਕਿਵੇਂ ਨਹੀਂ। ਬਣੇ ਰਹੋ ਪੂਰੀ ਵੀਡੀਓ ਨਾਲ।
ਸੋ ਆ ਆਪਾਂ ਪਹੁੰਚ ਗਏ ਉੱਤੇ, ਇਹਨੂੰ ਕ੍ਰੋਸ ਡੈਕ ਕਹਿ ਦਿੰਦੇ ਆ। ਇਹ ਥੱਲੇ ਮੋਟਰਾਂ ਨਾਲ ਕਨੈਕਟਡ ਆ, ਜਿਵੇਂ ਕਿ ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ, ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਆ ਮੋਟਰਾਂ ਲੱਗੀਆਂ, ਨੀਲੇ ਨੀਲੇ ਕਲਰ ਦੀਆਂ ਮੋਟਰਾਂ ਦੇਖ ਲਓ, ਕਿੱਡੀਆਂ ਬੜੀਆਂ ਮੋਟਰਾਂ। ਇਹ ਥੱਲੇ ਤੱਕ ਜਾਂਦਾ ਆ। ਜਿਹੜਾ ਲੈਡਰ ਆ, ਇਹ ਥੱਲੇ ਜਾਣ ਲਈ ਆ। ਥੱਲੇ ਮਤਲਬ ਇਹ ਘੱਟੋ ਘੱਟ ਸੱਤ ਅੱਠ ਮੰਜ਼ਲਾਂ ਥੱਲੇ ਹੋਣਾ, ਤੁਸੀਂ ਮੇਰੇ ਪਿਛਲੀ ਵੀਡੀਓ 'ਚ ਦੇਖ ਹੀ ਲਿਆ ਹੋਣਾ ਹੋਲਡ 'ਚ। ਇਹ ਥੱਲੇ ਜਾਣ ਨੂੰ ਐਂਟਰੈਂਸ ਹੈ ਇਹਦੀ, ਆਹ ਦੇਖੋ। ਤੇ ਆ ਇੰਨੀ ਕੁ ਜਗ੍ਹਾ ਵਿੱਚ ਆਪਾਂ ਕੰਮ ਕਰਨਾ, ਆਹ ਜਾਲੀਆਂ ਖੋਲ ਕੇ ਅੰਦਰ ਓਵਰਆਲ ਕਰਨਾ ਹੈ ਸਾਰਾ। ਜਗ੍ਹਾ ਦੇਖ ਲਓ ਤੁਸੀਂ ਕਿੰਨੀ ਘੱਟ ਆ ਜਿਹਦੇ ਵਿੱਚ ਆਪਾਂ ਇਹ ਕੰਮ ਕਰਨਾ। ਮਤਲਬ ਆਹ ਸਮਾਨ ਕਰ ਲਿਆ ਰੈਡੀ ਆਪਾਂ ਨੇ, ਨਿਊਮੈਟਿਕ ਆਪਣਾ ਇਲੈਕਟ੍ਰੀਕਲ ਆ ਜਿਹੜੇ ਨਾਲ ਖੋਲ੍ਹਣਾ ਆਪਾਂ ਨੇ, ਗਰੀਸ ਕਰ ਲਿਆ, ਵੈਸਲੀਨ ਕਰ ਲਈ ਆਪਾਂ ਨੇ। ਇਹਨੂੰ ਖੋਲ ਕੇ ਬੰਦ ਕਰਨਾ, ਫਿਰ ਗਰੀਸਿੰਗ ਕਰਾਂਗੇ, ਫਿਰ ਵੈਸਲੀਨ ਕਰਾਂਗੇ। ਲਓ ਸਟਾਰਟ ਕਰਦੇ ਹਾਂ। ਪਹਿਲਾਂ ਹਾਂ ਜਾਲੀ ਖੋਲਾਂਗੇ, ਇਹਦੇ ਅੰਦਰ ਇੱਕ ਹੋਰ ਆ ਜਾਲੀ ਮੋਟੀ, ਮਤਲਬ ਉਹ ਖੋਲਾਂਗੇ, ਫਿਰ ਜਾ ਕੇ ਅੰਦਰ ਆਪਾਂ ਸਪੈਂਡਲ ਨੂੰ ਗਰੀਸਿੰਗ ਵਗੈਰਾ ਕਰਾਂਗੇ। ਸੋ ਇਹ ਸੇਫਟੀ ਪਰਪਸ ਲਈ ਹੁੰਦੀ ਆ ਵੀ ਕੋਈ ਇਹਦੇ ਅੰਦਰ ਕੁਛ ਸਿੱਟ ਨਾ ਦੇਵੇ ਜਾਂ ਕੋਈ ਨਸ਼ੀਲੀ ਪਦਾਰਥ ਕੋਈ ਬਾਹਰੋਂ ਆਉਂਦੇ ਨੇ ਬੰਦੇ ਜਾਂ ਕੁਛ ਨਾ ਰੱਖ ਦੇਣ, ਤਾਂ ਉਹ ਸਾਰੇ ਸੇਫਟੀ ਪਰਪਸ ਲਈ ਇਹ ਜਾਲੀਆਂ ਲੱਗੀਆਂ ਹੁੰਦੀਆਂ, ਹੋਰ ਇਹਨਾਂ ਦਾ ਕੋਈ ਉਹ ਨਹੀਂ। ਆਹ ਤੁਸੀਂ ਅੰਦਰ ਵਾਲੀ ਜਾਲੀ ਦੇਖ ਲਈ, ਹੁਣ ਆਪਾਂ ਬਾਹਰਲੀ ਕੱਢ ਲਈ ਅਤੇ ਇੱਦਾਂ ਹੀ ਅੰਦਰ ਵਾਲੀ ਕੱਢ ਲੈਣੀ। ਇਹ ਕੱਢ ਕੇ ਫਿਰ ਤੁਹਾਨੂੰ ਅੰਦਰ ਦਿਖੇ ਜਾਣਾ ਸਪੈਂਡਲ। ਇਹ ਹਰੇਕ ਹੋਲਡ ਦੇ ਵਿੱਚ ਹੁੰਦੇ ਨੇ ਆਪਣੇ, ਮਤਲਬ ਕਹਿ ਲਓ ਵੀ ਇਹ ਨਹੀਂ ਹੈਗਾ ਵੀ ਇੱਕੇ ਜਗ੍ਹਾ ਨੇ। ਆਪਣੇ ਜਹਾਜ਼ ਦੇ ਵਿੱਚ ਨੌ ਕਾਰਗੋ ਹੋਲਡ ਨੇ, ਜਹਾਜ਼ ਵੱਡਾ ਹੋਣ ਕਰਕੇ ਨੌ ਕਾਰਗੋ ਹੋਲਡ ਆ। ਨੌਆਂ ਕਾਰਗੋ ਹੋਲਡਾਂ ਦੇ ਮਤਲਬ ਦੋ ਦੋ ਪਾਸੇ ਕਰੇ ਵੇ ਨੇ, ਇੱਕ ਫੋਰਵਰਡ ਹੁੰਦਾ, ਇੱਕ ਆਫਟ ਹੁੰਦਾ।
ਸੋ ਤੁਸੀਂ ਇਹ ਦੇਖ ਲਓ ਵੀ ਹਰੇਕ ਕਾਰਗੋ ਹੋਲਡ ਦੇ ਦਸ ਦਸ ਨੇ ਇਹ ਵੈਂਟ। ਸੋ ਆਹ ਖੋਲ੍ਹ ਲਿਆ ਹੁਣ ਆਪਾਂ ਨੇ। ਆਹ ਅੰਦਰ ਤੁਸੀਂ ਦੇਖ ਹੀ ਰਹੇ ਹੋਵੋਗੇ, ਆਹ ਸਪੈਂਡਲ ਦਿਖਾਉਂਦਾ ਮੈਂ ਤੁਹਾਨੂੰ। ਆਹ ਸਪੈਂਡਲ ਆ, ਦੇਖੋ ਡਰਾਈ ਪਿਆ, ਇਹਨੂੰ ਆਪਾਂ ਨੇ ਗਰੀਸਿੰਗ ਕਰਨਾ। ਪਹਿਲਾਂ ਇਹਨੂੰ ਕਲੋਜ਼ ਕਰਾਂਗੇ। ਸੋ ਇਹਦਾ ਆਹ ਤੁਸੀਂ ਦੇਖ ਰਹੇ ਹੋ, ਆਹ ਇਹਦਾ ਓਪਨ ਕਲੋਜ਼ ਦਾ ਆਹ ਵੀਲ ਨਾਲ ਘੁਮਾ ਤਾ। ਇਹ ਪੋਰਟੇਬਲ ਵੀਲ ਹੁੰਦਾ ਜਿਹਨੂੰ ਅਸੀਂ ਯੂਜ਼ ਕਰਦੇ ਹਾਂ। ਅਤੇ ਆਹ ਦੇਖੋ ਥੱਲੇ ਆ ਰਿਹਾ ਇਹ ਕਲੋਜ਼ਿੰਗ ਪੋਜੀਸ਼ਨ 'ਚ, ਅਤੇ ਇਹ ਆਪਾਂ ਹੁਣ ਕਲੋਜ਼ ਕਰ ਦੇਣਾ। ਕਲੋਜ਼ ਕਰਨ ਦਾ ਮਤਲਬ ਇਹ ਆ ਵੀ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਅੱਗ ਲੱਗਦੀ ਹੈ ਜਾਂ ਕੁਛ ਲੱਗਦਾ ਤਾਂ ਆਪਾਂ ਨੂੰ ਇਹ ਇਨ ਕੇਸ ਐਮਰਜੈਂਸੀ 'ਚ ਕਲੋਜ਼ ਕਰਨੇ ਪੈ ਜਾਣ, ਤਾਂ ਜਾਂ ਕੋਈ ਪਾਣੀ ਆਉਂਦਾ ਜਾਂ ਕੁਛ ਵੀ ਐਮਰਜੈਂਸੀ ਆਉਂਦੀ ਆ, ਤਾਂ ਆਪਾਂ ਈਜ਼ੀਲੀ ਇਹਨਾਂ ਨੂੰ ਕਲੋਜ਼ ਕਰ ਸਕੀਏ। ਸੋ ਤਾਂ ਕਰਕੇ ਇਹ ਸਾਨੂੰ ਫਰੀ ਰੱਖਣੇ ਪੈਂਦੇ ਨੇ। ਸੋ ਹੁਣ ਆਪਾਂ ਦੁਬਾਰਾ ਇਹਨੂੰ ਵਾਪਸ ਓਪਨ ਕਰਤਾ, because ਥੱਲੇ ਤਾਂ ਹੀ ਹਵਾ ਜਾਊਗੀ। ਆ ਹੁਣ ਗਰੀਸਿੰਗ ਕਰਤੀ ਆਪਾਂ ਨੇ, ਨਾਈਸਲੀ ਇਹਨੂੰ ਗਰੀਸ ਕਰਕੇ ਰੱਖਣਾ। ਜਦੋਂ ਗਰੀਸ ਕਰਤਾ, ਫਿਰ ਇਹਦੇ ਥੱਲੇ ਰੱਬਰ ਪੈਕਿੰਗ ਹੁੰਦੀ ਆ ਜਿਹਦੇ ਨਾਲ ਇਹ ਸੀਲ ਬੰਦ ਹੋ ਜਾਂਦਾ। ਸੋ ਰੱਬਰ ਨੂੰ ਆਪਾਂ ਵੈਸਲੀਨ ਲਗਾ ਦੇਣੀ ਥੋੜ੍ਹੀ ਜਿਹੀ, ਜਿਹੜੀ ਨੋਰਮਲ ਵੈਸਲੀਨ ਹੁੰਦੀ ਆ, ਵੀ ਉਹ ਹਾਰਡ ਨਾ ਹੋਵੇ ਰੱਬਰ। ਸੋ ਉਹ ਵੈਸਲੀਨ ਲਗਾ ਕੇ ਸੋ ਇਹਦਾ ਕੰਮ ਆਪਾਂ ਨੇ ਮਤਲਬ ਕਰਤਾ। ਹੁਣ ਜਿਹੜਾ ਮੇਨ ਕੰਮ ਹੋਰ ਰਹਿ ਗਿਆ, ਇਹਨੂੰ ਮਤਲਬ ਵਧੀਆ ਢੰਗ ਨਾਲ, because ਜਹਾਜ਼ 'ਤੇ ਜੇ ਕੋਈ ਇੱਕ ਵਾਰ ਮੇਨਟੇਨੈਂਸ ਹੁੰਦੀ ਆ ਤਾਂ ਉਹ ਛੇਤੀ ਛੇਤੀ ਵਾਪਸ ਨਹੀਂ ਹੁੰਦੀ, ਜਹਾਜ਼ ਵੱਡਾ। ਆਹ ਜਿਹੜੇ ਰਸਟ ਪਾਰਟੀਕਲ ਆ, ਹੁਣ ਆਪਾਂ ਇਹ ਰਿਮੂਵ ਕਰਨੇ ਆ। ਉਹਦੇ ਲਈ ਆਹ ਕਰੀ ਆ ਆਪਾਂ ਨੇ ਨਿਊਮੈਟਿਕ ਗਨ ਰੈਡੀ, ਇਹਨੂੰ ਜੈਟ ਚੀਜ਼ਲ ਕਹਿ ਦਿੰਦੇ ਆ, ਹਵਾ ਦੇ ਪ੍ਰੈਸ਼ਰ ਨਾਲ ਚੱਲਦੀ ਆ। ਇਹਦੀ ਵੀਡੀਓ ਮੈਂ ਆਲਰੇਡੀ ਆਪਣੇ YouTube channel 'ਤੇ ਪਾਈ ਆ, ਤੁਸੀਂ ਦੇਖ ਸਕਦੇ ਹੋ। ਸੋ ਆਹ ਏਅਰ ਦੇ ਕਨੈਕਸ਼ਨ ਰਾਹੀਂ ਆਪਾਂ ਨੇ ਇਹ ਹੁਣ ਸਾਰਾ ਡੀ ਰਸਟਿੰਗ ਕਰ ਦੇਣੀ, ਸਾਰਾ ਜੰਗ ਦੇ ਪਾਰਟੀਕਲ ਇਹ ਕੱਢ ਦੇਣੇ। ਉਹ ਤੋਂ ਬਾਅਦ ਫਿਰ ਆਪਾਂ ਇਹਨੂੰ ਨਾਈਸਲੀ ਕਰਕੇ ਸਰਫੇਸ ਪ੍ਰਪੇਅਰ ਕਰਕੇ ਫਿਰ ਆਪਾਂ ਨੇ ਇਹਦੇ 'ਤੇ ਪ੍ਰਾਈਮਰ ਮਾਰਨਾ। ਫ ਇੱਕ ਕੋਟ ਪ੍ਰਾਈਮਰ, ਫਿਰ ਦੂਜਾ ਕੋਟ ਪ੍ਰਾਈਮਰ, ਫਿਰ ਤੀਸਰਾ ਜਾ ਕੇ ਫਾਈਨਲ ਕੋਟ ਵੱਜਦਾ। ਸੋ ਤਿੰਨ ਪੇਂਟ ਹੁੰਦੇ ਨੇ ਤਾਂ ਕਿ ਇਹ ਲੌਂਗ ਟਾਈਮਾਂ ਤੱਕ, ਮਤਲਬ ਘੱਟੋ ਘੱਟ ਨੌ ਮਹੀਨੇ ਤੱਕ, ਘੱਟੋ ਘੱਟ ਨੌ ਮਹੀਨੇ ਤਾਂ ਇਹ ਸਹੀ ਰਹੇ ਅਤੇ ਮੁੜ ਕੇ ਇੱਥੇ ਆਉਣ ਦੀ ਲੋੜ ਨਾ ਪਵੇ। ਸੋ ਇਹ ਜੋ ਵੀ ਕੰਮ ਆਪਾਂ ਕਰਨਾ ਉਹ ਇਸ ਤਰੀਕੇ ਨਾਲ ਕਰਨਾ ਵੀ ਜਿਹੜਾ ਤਸੱਲੀ ਬਖਸ਼ ਹੋਵੇ। ਆਹ ਹੁਣ ਆਪਾਂ ਨੇ ਆਹ ਜਿਹੜਾ ਜਾਲੀ ਖੋਲ੍ਹੀ ਸੀ, ਉਹ ਫਿੱਟ ਕਰਕੇ ਉਹਦੇ 'ਤੇ ਆਪਾਂ ਨੇ ਆਹ ਕਰਤਾ ਰਸਟ ਪਾਰਟੀਕਲ, ਉਹਦੇ ਵੀ ਕੱਢ ਦੇਣੇ ਅਤੇ ਉਹਨੂੰ ਵੀ ਇੱਦਾਂ ਹੀ ਰੀਫਰੈਸ਼ ਕਰ ਦੇਣਾ। ਆਹ ਤੁਸੀਂ ਵਾਈਟ ਕਲਰ ਦਾ ਦੇਖ ਹੀ ਰਹੇ ਹੋ, ਇਹ ਆਲਰੇਡੀ ਇੱਕ ਕੋਟ ਪ੍ਰਾਈਮਰ ਕਰਤਾ। ਇਹ ਇੱਦਾਂ ਨਹੀਂ ਹੁੰਦਾ, ਘੰਟਿਆਂ ਦੀ ਜੋਬ ਨਹੀਂ, ਇੱਕ ਜਾਂ ਦੋ ਦਿਨ ਦੀ ਜੋਬ ਹੁੰਦੀ ਆ, ਸਟੈਪ ਬਾਏ ਸਟੈਪਸ ਹੁੰਦੀ ਆ। ਇਹ ਨਹੀਂ ਹੈਗਾ ਵੀ ਹਾਂਜੀ ਇੱਕੋ ਵਾਰ ਕਰਤਾ ਆਪਾਂ ਫਿੱਟ ਕਰਤੀ, ਉਹ ਤੋਂ ਬਾਅਦ ਆ ਹੁਣ ਜਾਲੀ ਫਿੱਟ ਕਰਤੀ ਆਪਾਂ ਨੇ ਅਤੇ ਜਿਵੇਂ ਐਜ਼ it is ਸੀ ਉਵੇਂ ਛੱਡਤਾ। ਅਤੇ ਹੁਣ ਉਹ ਤੋਂ ਬਾਅਦ ਆਪਾਂ ਇਹਦੇ 'ਤੇ ਫਾਈਨਲ ਕੋਟ ਮਾਰ ਦੇਣਾ। ਫਾਈਨਲ ਕੋਟ ਮਾਰ ਕੇ ਇਹਨੂੰ ਵਧੀਆ ਰੈਡੀ ਕਰ ਦੇਣਾ। ਆਹ ਤੁਸੀਂ ਦੇਖ ਰਹੇ ਹੋ ਰੈੱਡ ਬਰਾਊਨ ਫਾਈਨਲ ਕੋਟ ਮਾਰਤਾ।
ਸੋ ਹੋਪ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਹੋਰ ਤੁਹਾਡੇ ਲਈ ਵਧੀਆ ਤੋਂ ਵਧੀਆ ਮੈਂ ਵੀਡੀਓ ਬਣਾ ਕੇ ਲਿਆਂਦਾ ਲਿਆਵਾਂਗਾ। ਤੇ ਨਾਲੇ ਤੁਹਾਨੂੰ ਪੇਂਟ ਸਟੋਰ ਦੀ ਵੀਡੀਓ ਦਿਖਾਉਣਾ, ਜਿੱਥੇ ਅਸੀਂ ਪੇਂਟ ਰੱਖਿਆ, ਤੁਹਾਨੂੰ ਦਿਖਾਉਂਦੇ ਹਾਂ। ਪੇਂਟ ਦੀ ਦੁਕਾਨ ਵੀ ਦਿਖਾਊਂਗਾ ਵੀ ਕਿਹੜੇ ਕਿਹੜੇ ਪੇਂਟ ਹੁੰਦੇ ਨੇ ਜਹਾਜ਼ 'ਤੇ। ਮਿਲਦੇ ਹਾਂ ਅਗਲੀ ਵੀਡੀਓ।